ਇੱਕ ਦਿਨ ਗੁਰੂ ਜੀ ਦੇ ਦਰਬਾਰ ਦੇ ਵਿੱਚ ਬਹੋੜੂ ਨਾਂ ਦਾ ਸੁਨਿਆਰਾ ਆਇਆ। ਉਸ ਨੇ ਗੁਰੂ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ ਤੇ ਗੁਰੂ ਜੀ ਦੇ ਸਾਹਮਣੇ ਖੜ੍ਹਾ ਰਿਹਾ। ਗੁਰੂ ਜੀ ਉਸ ਨੂੰ ਪੁੱਛਣ ਲੱਗੇ, "ਸੱਚ-ਸੱਚ ਦੱਸ, ਤੂੰ ਕਿਹੜਾ ਕੰਮ ਕਰਦਾ ਹੈ?" ਬਹੋੜੂ ਬੋਲਿਆ, "ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਕਾ ਕਮਾਉਂਦਾ ਹਾਂ।" ਗੁਰੂ ਜੀ ਜਾਣੀ ਜਾਣ ਸਨ। ਗੁਰੂ ਜੀ ਕਹਿਣ ਲੱਗੇ, "ਕਰਮ ਕੋਈ ਵੀ ਹੋਵੇ, ਉਹ ਸੱਚਾ ਹੋਣਾ ਚਾਹੀਦਾ ਹੈ, ਝੂਠ ਤੇ ਫਰੇਬ ਦਾ ਨਹੀਂ। ਦਸਾਂ ਨਹੁੰਆਂ ਦੀ ਕਮਾਈ ਕਰਕੇ ਅਤੇ ਉਹਦੇ ਵਿੱਚੋਂ ਜੇ ਕੋਈ ਥੋੜ੍ਹਾ ਜਿਹਾ ਪ੍ਰਭੂ ਨਾਮ ਦਾ ਕੋਈ ਕਿਸੇ ਨੂੰ ਕੁਝ ਦਿੰਦਾ ਹੈ ਤਾਂ ਉਸ ਦਾ ਮਨ ਨਿਰਮਲ ਹੋ ਜਾਂਦਾ ਹੈ।" ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਬਹੋੜੂ ਕਹਿਣ ਲੱਗਾ, "ਗੁਰੂ ਜੀ, ਮੈਂ ਤਾਂ ਪਾਪ ਦੀ ਕਮਾਈ ਕਰਕੇ ਖਾਂਦਾ ਹਾਂ। ਮੇਰੇ ਤਾਂ ਮਾਤਾ-ਪਿਤਾ ਵੀ ਜਦੋਂ ਮੇਰੇ ਕੋਲੋਂ ਕੋਈ ਗਹਿਣਾ ਕਢਵਾਉਂਦੇ ਹਨ ਤੇ ਮੈਂ ਉਸ ਵਿੱਚੋਂ ਵੀ ਚੌਥਾ ਹਿੱਸਾ ਟੁੱਕ ਲੈ ਲੈਂਦਾ ਹਾਂ। ਹੋਰਨਾਂ ਗਾਹਕਾਂ ਕੋਲੋਂ ਵੀ ਮੈਂ ਇਸੇ ਤਰ੍ਹਾਂ ਕਰਦਾ ਹਾਂ। ਆਪ ਪਤਿਤਾਂ ਦਾ ਉਧਾਰ ਕਰਨ ਵਾਲੇ ਹੋ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਮੇਰਾ ਵੀ ਉਧਾਰ ਕਰੋ।" ਗੁਰੂ ਜੀ ਉਸ ਦੀ ਸੱਚੀ ਗੱਲ ਸੁਣ ਕੇ ਕਹਿਣ ਲੱਗੇ, "ਭਾਈ, ਇਹ ਜੋ ਤੂੰ ਪਾਪ ਦੀ ਕਮਾਈ ਕਰਕੇ ਧਨ ਇਕੱਠਾ ਕਰ ਰਿਹਾ ਹੈ, ਇਹ ਕਿਸੇ ਕੰਮ ਨਹੀਂ ਆਉਣਾ। ਜੇ ਚੰਗੇ ਤੇ ਪੁੰਨ ਵਾਲੇ ਕੰਮ ਕਰਦਾ ਹੈ ਤਾਂ ਇਹਨਾਂ ਨੇ ਹੀ ਤੇਰੇ ਨਾਲ ਜਾਣਾ ਹੈ। ਬੁਰੇ ਕਰਮ ਕਰਨ ਨਾਲ ਦੁੱਖ ਭੋਗਣਾ ਪੈਂਦਾ ਹੈ। ਫਿਰ ਤੂੰ ਪਛਤਾਵੇਂਗਾ, ਇਹ ਧਰਮ ਤੇ ਕਰਮ ਦੇ ਕੰਮ ਕਿਉਂ ਕੀਤੇ? ਇਸ ਲਈ ਭਾਈ, ਤੂੰ ਦਿਨ ਰਾਤ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਿਆ ਕਰ। ਦੁਨੀਆ ਦਾ ਮੋਹ ਤਿਆਗ ਕੇ ਤੂੰ ਸਤਸੰਗ ਕਰਿਆ ਕਰ।" ਗੁਰੂ ਜੀ ਦੇ ਇਹ ਰਸੀਲੇ ਸ਼ਬਦ ਸੁਣ ਕੇ ਬਹੋੜੂ ਗੁਰੂ ਜੀ ਦੀ ਸੇਵਾ ਦੇ ਵਿੱਚ ਲੱਗ ਗਿਆ, ਦਿਨ ਰਾਤ ਸੇਵਾ ਕਰਦਾ। ਇੱਕ ਦਿਨ ਗੁਰੂ ਜੀ ਬਹੋੜੂ ਨੂੰ ਕਹਿਣ ਲੱਗੇ, "ਭਾਈ, ਤੂੰ ਹੁਣ ਆਪਣੇ ਘਰ ਚਲੇ ਜਾ। ਉੱਥੇ ਜਾ ਕੇ ਤੂੰ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਿਆ ਕਰ।" ਭਾਈ ਬਹੋੜੂ ਜੀ ਗੁਰੂ ਜੀ ਨੂੰ ਕਹਿਣ ਲੱਗਾ, "ਗੁਰੂ ਜੀ, ਹੁਣ ਮੈਂ ਕਿਹੜਾ ਕੰਮ ਕਰਾਂ ਕਿ ਮੈਨੂੰ ਕੋਈ ਪਾਪ ਨਾ ਲੱਗੇ?" "ਤੂੰ ਜੋ ਸੁਨਿਆਰੇ ਦਾ ਕੰਮ ਕਰਦਾ ਹੈ, ਜਿਹੜਾ ਠੱਗੀ ਠੋਰੀ ਕਰਦਾ ਹੈ ਜਾਂ ਚੌਥਾ ਹਿੱਸਾ ਲੈਂਦਾ ਹੈ, ਉਸ ਨੂੰ ਛੱਡ ਦੇ ਅਤੇ ਆਪਣੀ ਕਮਾਈ ਦੇ ਵਿੱਚੋਂ ਕਿਸੇ ਪਿਆਸੇ ਨੂੰ ਜਾਂ ਭੁੱਖੇ ਨੂੰ ਜਲ ਅੰਨ ਦੇਣਾ ਅਤੇ ਸੁੱਖ ਦੇ ਵਿੱਚ ਪ੍ਰਭੂ ਦਾ ਭਾਣਾ ਮੰਨ ਕੇ ਨਾਮ ਜਪਣਾ।" ਇਸ ਤਰ੍ਹਾਂ ਨਾਮਦਾਨ ਦੀ ਬਖਸ਼ਿਸ਼ ਅਤੇ ਨੇਕ ਕਮਾਈ ਦਾ ਵਰਦਾਨ ਲੈ ਕੇ ਉਹ ਬਹੋੜੂ ਆਪਣੇ ਘਰ ਨੂੰ ਚਲਾ ਗਿਆ ਅਤੇ ਘਰ ਜਾ ਕੇ ਗੁਰੂ ਜੀ ਦੇ ਕਹੇ ਅਨੁਸਾਰ ਨਾਮ ਸਿਮਰਨ ਕਰਦਾ ਤੇ ਨੇਕ ਕਮਾਈ ਕਰਦਾ। ਭਾਈ ਬਹੋੜੂ ਨੂੰ ਨਿਹਾਲ ਕਰਕੇ ਗੁਰੂ ਜੀ ਫਿਰ ਗੋਇੰਦਵਾਲ ਤੋਂ ਅੰਮ੍ਰਿਤਸਰ ਆ ਕੇ ਸਰੋਵਰ ਦੀ ਸੇਵਾ ਕਰਵਾਉਣੀ ਸ਼ੁਰੂ ਕਰ ਦਿੱਤੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅਨੇਕਾਂ ਨੂੰ ਸਤਿਨਾਮ ਦਾ ਉਪਦੇਸ਼ ਦੇ ਕੇ ਕਈਆਂ ਨੂੰ ਸਿੱਖੀ ਨਾਲ ਜੋੜਿਆ। ਇਸ ਤਰ੍ਹਾਂ ਗੁਰੂ ਜੀ ਦੀ ਕੀਰਤੀ ਬੜੀ ਦੂਰ ਦੂਰ ਤੱਕ ਪਹੁੰਚ ਗਈ। ਅਨੇਕਾਂ ਸਿੱਖ ਗੁਰੂ ਜੀ ਦੇ ਦਰਸ਼ਨ ਕਰਦੇ ਅਤੇ ਸਰੋਵਰ ਘਰ ਦੀ ਸੇਵਾ ਕਰਦੇ ਤੇ ਖੁਸ਼ੀਆਂ ਪ੍ਰਾਪਤ ਕਰਦੇ। ਕੁਝ ਨਿਮਾਣੇ ਸਿੱਖ ਇੱਟਾਂ ਤਿਆਰ ਕਰਨ ਲਈ ਆਵੇ ਤਿਆਰ ਕਰਦੇ, ਕੁਝ ਚਿਕਨੀ ਮਿੱਟੀ ਦੀਆਂ ਇੱਟਾਂ ਬਣਾਉਣ ਲੱਗ ਪਏ। ਕਈ ਲੋਕ ਆਵੇ ਪਕਾਉਣ ਵਾਸਤੇ ਲੱਕੜਾਂ ਇਕੱਠੇ ਕਰਦੇ। ਸਭ ਸੰਗਤਾਂ ਪ੍ਰੇਮ ਤੇ ਸ਼ਰਧਾ ਦੇ ਨਾਲ ਸੇਵਾ ਕਰਦੀਆਂ ਰਹੀਆਂ ਅਤੇ ਆਪਣਾ ਜਨਮ ਸਫਲ ਕਰਦੀਆਂ ਰਹੀਆਂ। ਸਤਿਗੁਰੂ ਜੀ ਹਰ ਕਿਸੇ ਦੀ ਕਾਮਨਾ ਪੂਰੀ ਕਰਦੇ, ਹਰ ਕਿਸੇ ਨੂੰ ਦੁੱਧ, ਪੁੱਤ, ਧਨ ਦੀ ਸੇਵਾ ਦਾ ਅਸ਼ੀਰਵਾਦ ਦਿੰਦੇ। ਇਸੇ ਤਰ੍ਹਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਦੇਸ਼ ਪਰਦੇਸ਼ ਤੋਂ ਵੀ ਸੰਗਤਾਂ ਹੁਣ ਆਉਣ ਲੱਗ ਪਈਆਂ। 6 ਮਹੀਨੇ ਸਾਲ ਪਿੱਛੋਂ ਉਹ ਦਰਸ਼ਨ ਕਰਨ ਜ਼ਰੂਰ ਆਉਂਦੀਆਂ ਅਤੇ ਸੇਵਾ ਕਰਦੀਆਂ ਅਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰਾਂ ਨੂੰ ਵਾਪਿਸ ਚਲੀਆਂ ਜਾਂਦੀਆਂ। ਕਈ ਸਿੱਖਾਂ ਦੇ ਪੁੱਤਰਾਂ ਨੂੰ ਗੁਰੂ ਜੀ ਨੇ ਦੁਕਾਨਾਂ ਪਵਾ ਦਿੱਤੀਆਂ। ਉਸ ਜਗ੍ਹਾ ਦਾ ਨਾਮ ਗੁਰ ਕਾ ਬਾਜ਼ਾਰ ਪ੍ਰਸਿੱਧ ਹੋਇਆ। ਇਸ ਤਰ੍ਹਾਂ ਗੁਰੂ ਚੱਕ ਦੀ ਰੌਣਕ ਬਹੁਤ ਵੱਧ ਗਈ। ਹਜ਼ਾਰਾਂ ਸਿੱਖ ਗੁਰੂ ਜੀ ਪਾਸ ਆਉਂਦੇ ਤੇ ਜਾਂਦੇ ਰਹਿੰਦੇ। ਇੱਕ ਦਿਨ ਗੁਰੂ ਜੀ ਦੀ ਪ੍ਰਸ਼ੰਸਾ ਸੁਣ ਕੇ ਬਰਨਾਲੇ ਦਾ ਇੱਕ ਭਾਈ ਬਹਿਲੋ ਗੁਰੂ ਜੀ ਪਾਸ ਦਰਸ਼ਨ ਕਰਨ ਆਇਆ। ਜਦੋਂ ਗੁਰੂ ਜੀ ਨੂੰ ਮਿਲਣ ਵਾਸਤੇ ਉਹ ਆਪਣੇ ਘਰੋਂ ਤੁਰਿਆ ਤਾਂ ਆਪਣੇ ਪੀਰ ਸਖੀ ਸਰਵਰ ਨੂੰ ਬੜਾ ਮੰਨਦਾ ਸੀ, ਪਰ ਉਹ ਗੁਰੂ ਜੀ ਦੀ ਪ੍ਰਸ਼ੰਸਾ ਸੁਣ ਕੇ ਗੁਰੂ ਜੀ ਨੂੰ ਵੀ ਮਿਲਣਾ ਚਾਹੁੰਦਾ ਸੀ, ਪਰ ਆਪਣੇ ਮਿੱਤਰਾਂ ਸਖੀਆਂ ਤੋਂ ਡਰਦਾ ਸੀ। ਉਸ ਨੇ ਆਪਣਾ ਡਰ ਦੂਰ ਕਰਨ ਵਾਸਤੇ ਮਨ ਦੇ ਵਿੱਚ ਹੀ ਇੱਕ ਮੰਨਤ ਮੰਨ ਲਈ, ਜੇਕਰ ਸਤਲੁਜ ਨਦੀ ਤੇ ਪਹੁੰਚਣ ਲਈ ਪੀਰ ਮੈਨੂੰ ਆਪਣੀ ਸ਼ਕਤੀ ਦੇ ਨਾਲ ਗੁਰੂ ਜੀ ਪਾਸ ਜਾਣ ਤੋਂ ਕਿਸੇ ਵੀ ਤਰ੍ਹਾਂ ਰੋਕ ਲੈਣਗੇ, ਫਿਰ ਮੈਂ ਗੁਰੂ ਜੀ ਪਾਸ ਨਹੀਂ ਜਾਵਾਂਗਾ ਅਤੇ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਮੈਂ ਕਿਸੇ ਵਿਘਨ ਤੋਂ ਬਗੈਰ ਅਤੇ ਬਿਨਾਂ ਕਿਸੇ ਸੁਪਨੇ ਤੇ ਸਤਲੁਜ ਦੇ ਪਾਸ ਪਹੁੰਚ ਗਿਆ, ਇਹ ਸਖੀ ਸਰਵਰ ਪੀਰ ਵਾਲਾ ਸਾਰਾ ਮੈਂ ਦਰਿਆ ਦੀ ਭੇਟਾ ਕਰ ਦਵਾਂਗਾ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਹਾਜ਼ਰ ਹੋ ਜਾਵਾਂਗਾ। ਜਦ ਬਹਿਲੋ ਹੌਲੀ ਹੌਲੀ ਚੱਲ ਕੇ ਸਤਲੁਜ ਦੇ ਨੇੜੇ ਆਇਆ ਤੇ ਉਸ ਨੇ ਇਸ਼ਨਾਨ ਕਰਕੇ ਭੋਜਨ ਖਾਧਾ ਅਤੇ ਦਰਿਆ ਪਾਰ ਕਰਨ ਵਾਸਤੇ ਬੇੜੀ ਦੇ ਵਿੱਚ ਬੈਠ ਗਿਆ। ਦਰਿਆ ਦੇ ਅੱਧ ਦੇ ਵਿਚਕਾਰ ਉਸ ਨੇ ਜਾ ਕੇ ਵੇਖਿਆ, ਗੁਰੂ ਜੀ ਪਾਸ ਪਹੁੰਚਣ ਲਈ ਮੈਨੂੰ ਕੋਈ ਰੁਕਾਵਟ ਨਹੀਂ ਆਈ। ਉਸ ਨੇ ਪੀਰ ਦਾ ਪਹਿਰਾਵਾ ਦਰਿਆ ਦੇ ਵਿੱਚ ਸੁੱਟ ਦਿੱਤਾ ਅਤੇ ਇੱਕ ਮਨ ਬਣਾ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ। ਸਤਿਗੁਰੂ ਜੀ ਉਸ ਵੇਲੇ ਸਰੋਵਰ ਦੀ ਪੁਟਾਈ ਕਰਵਾ ਰਹੇ ਸਨ। ਭਾਈ ਬਹਿਲੋ ਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਮਹਾਰਾਜ, ਆਪਣੇ ਨਾਮ ਦੀ ਲਾਜ ਰੱਖਣਾ, ਕਿਉਂਕਿ ਮੈਂ ਆਪ ਜੀ ਦੇ ਹੀ ਆਸਰੇ ਆਇਆ ਹਾਂ।
ਮੈਨੂੰ ਤੁਸੀਂ ਆਪਣੀ ਸੇਵਾ ਦੇ ਵਿੱਚ ਲਾ ਲਵੋ। ਬਹਿਲੋ ਦੀ ਪ੍ਰੇਮਮਈ ਬੇਨਤੀ ਸੁਣ ਕੇ ਗੁਰੂ ਜੀ ਕਹਿਣ ਲੱਗੇ, ਭਾਈ ਸਿੱਖਾ, ਸ਼ਰਧਾ ਦੇ ਨਾਲ ਹੀ ਸਾਰੇ ਕੰਮ ਹੁੰਦੇ ਹਨ। ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲੇ ਸ਼ਰਧਾ ਹੀ ਧਾਰਨੀ ਚਾਹੀਦੀ ਹੈ, ਤਾਂ ਹੀ ਮਨ ਵਾਂਛਿਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਸੁਝਾਅ ਦੇ ਕੇ ਗੁਰੂ ਜੀ ਨੇ ਉਸ ਨੂੰ ਇੱਟਾਂ ਤੇ ਆਵੇ ਦੀ ਸੇਵਾ ਦੇ ਦਿੱਤੀ ਅਤੇ ਜਿਸ ਤਰ੍ਹਾਂ ਦੂਜੇ ਮਜ਼ਦੂਰਾਂ ਨੂੰ ਵੀ ਦਿਹਾੜੀ ਮਿਲਦੀ ਸੀ, ਉਸ ਨੂੰ ਵੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਬਹਿਲੋ ਜੀ ਬਹੁਤ ਖੁਸ਼ ਹੋਇਆ ਅਤੇ ਸਾਰੇ ਸਿੱਖਾਂ ਦੇ ਨਾਲ ਮਿਲ ਕੇ ਸੇਵਾ ਕਰਨ ਲੱਗ ਪਿਆ। ਉਹ ਮਨ ਲਗਾ ਕੇ ਸੇਵਾ ਕਰਦਾ। ਇੱਕ ਦਿਨ ਭਾਈ ਬਹਿਲੋ ਨੇ ਸਿੱਖਾਂ ਤੋਂ ਪੁੱਛਿਆ ਕਿ ਇੱਟਾਂ ਕਿਸ ਚੀਜ਼ ਦੇ ਨਾਲ ਜ਼ਿਆਦਾ ਪੱਕੀਆਂ ਹੁੰਦੀਆਂ ਹਨ? ਤੇ ਫਿਰ ਇੱਕ ਸਿੱਖ ਨੇ ਦੱਸਿਆ, ਜੇਕਰ ਆਵੇ ਦੇ ਵਿੱਚ ਵਿਸਟਾ ਪਾਇਆ ਜਾਵੇ ਤਾਂ ਇੱਟਾਂ ਬਹੁਤ ਲਾਲ ਹੁੰਦੀਆਂ ਹਨ ਅਤੇ ਜ਼ਿਆਦਾ ਪੱਕ ਜਾਂਦੀਆਂ ਹਨ। ਬਹਿਲੋ ਇਸੇ ਤਰ੍ਹਾਂ ਹੀ ਸੇਵਾ ਦੇ ਵਿੱਚ ਲੱਗ ਗਿਆ ਅਤੇ ਬਹੁਤ ਤਨ ਤੇ ਮਨ ਨਾਲ ਸੇਵਾ ਕਰਨ ਲੱਗਾ। ਜਿਸ ਤਰ੍ਹਾਂ ਸਿੱਖਾਂ ਨੇ ਦੱਸਿਆ ਸੀ, ਉਸੇ ਤਰ੍ਹਾਂ ਉਸਨੇ ਇੱਟਾਂ ਪਕਾ ਲਈਆਂ ਤੇ ਬਹਿਲੋ ਬਹੁਤ ਹੀ ਖੁਸ਼ ਹੋਇਆ। ਜਦ ਗੁਰੂ ਜੀ ਨੇ ਬਹਿਲੋ ਦੀ ਨਿਸ਼ਕਾਮ ਸੇਵਾ ਵੇਖੀ ਤੇ ਬਹੁਤ ਹੀ ਪ੍ਰਸੰਨ ਹੋਏ ਤੇ ਕਹਿਣ ਲੱਗੇ, ਇਹ ਇੱਟਾਂ ਬਹੁਤ ਹੀ ਚੰਗੀਆਂ ਲਾਲ ਹੋਈਆਂ ਹਨ। ਅਤੇ ਗੁਰੂ ਜੀ ਦੇ ਮੂੰਹ ਦੇ ਵਿੱਚੋਂ ਬਚਨ ਨਿਕਲੇ, ਭਾਈ ਬਹਿਲੋ ਸਭ ਤੋਂ ਪਹਿਲੋਂ। ਇਹ ਬਚਨ ਸੁਣ ਕੇ ਭਾਈ ਬਹਿਲੋ ਦਾ ਮਨ ਨਿਰਮਲ ਹੋ ਗਿਆ। ਇੱਕ ਦਿਨ ਲਾਂਗਰੀ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਅੱਜ ਲੰਗਰ ਦੇ ਵਿੱਚ ਆਟਾ ਨਹੀਂ ਹੈ, ਲੰਗਰ ਤਿਆਰ ਨਹੀਂ ਹੋਇਆ, ਲੰਗਰ ਦੀ ਰਸਦ ਦਾ ਪ੍ਰਬੰਧ ਛੇਤੀ ਹੀ ਕਰਨਾ ਪਵੇਗਾ। ਫਿਰ ਗੁਰੂ ਜੀ ਨੇ ਇਹ ਸੁਣ ਕੇ ਸਿੱਖਾਂ ਨੂੰ ਕਿਹਾ ਕਿ ਲੰਗਰ ਦੀ ਰਸਦ ਦਾ ਇੰਤਜ਼ਾਮ ਕਰੋ। ਫਿਰ ਭਾਈ ਬਹਿਲੋ ਬੋਲਿਆ ਕਿ ਜਿਹੜੀ ਤੁਸੀਂ ਮੈਨੂੰ ਸੇਵਾ ਦੀ ਮਜ਼ਦੂਰੀ ਦਿੰਦੇ ਰਹੇ ਹੋ, ਉਹ ਸਭ ਮੈਂ ਇਕੱਠੀ ਕੀਤੀ ਹੋਈ ਹੈ। ਉਸ ਦੀ ਤੁਸੀਂ ਰਸਦ ਲੈ ਕੇ ਲੰਗਰ ਤਿਆਰ ਕਰਵਾ ਦਿਓ। ਮੈਂ ਸਭ ਤੁਹਾਡਾ ਦਿੱਤਾ ਹੀ ਖਾਂਦਾ ਹਾਂ। ਭਾਈ ਬਹਿਲੋ ਦੀ ਇਹ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ, ਭਾਈ ਬਹਿਲੋ, ਜੋ ਤੂੰ ਉਗਰਾਹੀ ਕਰਕੇ ਲੰਗਰ ਛਕਦਾ ਹੈ, ਹੁਣ ਤੂੰ ਮੰਗ ਕੇ ਖਾਣਾ ਛੱਡ ਦੇ ਅਤੇ ਗੁਰੂ ਦੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਿਆ ਕਰ। ਭਾਈ ਬਹਿਲੋ ਹੁਣ ਗੁਰੂ ਜੀ ਦਾ ਕਹਿਣਾ ਮੰਨ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਲੱਗ ਪਿਆ। ਭਾਈ ਬਹਿਲੋ ਬੜੇ ਪ੍ਰੇਮ ਦੇ ਨਾਲ ਸਰੋਵਰ ਦੇ ਵਿੱਚੋਂ ਮਿੱਟੀ ਕੱਢ ਕੇ ਬਾਹਰ ਸੁੱਟਦਾ ਸੀ। ਟੋਕਰੇ ਭਰਨ ਵਾਲਾ ਜਿਤਨੀ ਮਿੱਟੀ ਭਰ ਦਿੰਦਾ, ਓਨੀ ਹੀ ਉਹ ਚੁੱਕ ਕੇ ਬਾਹਰ ਸੁੱਟ ਆਉਂਦੇ। ਕਈ ਵਾਰ ਇਸ ਨੂੰ ਪਰਖਣ ਦੇ ਵਾਸਤੇ ਹਾਸੇ ਦੇ ਨਾਲ ਜ਼ਿਆਦਾ ਮਿੱਟੀ ਪਾ ਦਿੱਤੀ ਜਾਂਦੀ। ਐਨੀ ਮਿੱਟੀ ਕਿ ਦੋ ਤਿੰਨ ਜਾਣੇ ਉਸ ਟੋਕਰੇ ਨੂੰ ਚੁਕਵਾ ਕੇ ਭਾਈ ਬਹਿਲੋ ਦੇ ਸਿਰ ਦੇ ਉੱਤੇ ਰਖਵਾਉਂਦੇ ਸੀ।
ਪਰ ਭਾਈ ਬਹਿਲੋ ਜਲਦੀ-ਜਲਦੀ ਉਹ ਟੋਕਰੇ ਬਾਹਰ ਸੁੱਟ ਕੇ ਵਾਪਿਸ ਖਾਲੀ ਕਰਕੇ ਆ ਜਾਂਦੇ ਸਨ ਅਤੇ ਹੋਰ ਟੋਕਰਾ ਭਰਵਾ ਲੈਂਦਾ ਸੀ। ਉਹ ਸੇਵਾ ਦੇ ਵਿੱਚ ਲੀਨ ਰਹਿੰਦਾ ਸੀ ਤੇ ਬਹੁਤ ਹੀ ਘੱਟ ਬੋਲਦਾ ਸੀ ਅਤੇ ਭੁੱਖ ਤੇ ਨੀਂਦ ਦੀ ਕੋਈ ਪਰਵਾਹ ਨਹੀਂ ਸੀ ਕਰਦਾ। ਸਦਾ ਹੀ ਮਨ ਨੂੰ ਗੁਰੂ ਪ੍ਰੇਮ ਨਾਲ ਅਤੇ ਤਨ ਨੂੰ ਸੇਵਾ ਕਾਰ ਦੇ ਵਿੱਚ ਲਾਈ ਰੱਖਦਾ ਸੀ। ਇੱਕ ਦਿਨ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, "ਭਾਈ, ਤੇਰੀ ਸੇਵਾ ਥਾਏਂ ਪੈ ਗਈ ਹੈ, ਮਾਲਕ ਨੇ ਪ੍ਰਵਾਨ ਕਰ ਲਈ ਹੈ। ਹੁਣ ਤੂੰ ਆਪਣੇ ਘਰ ਜਾ ਕੇ ਸਤਿਨਾਮ ਦਾ ਸਿਮਰਨ ਕਰਿਆ ਕਰ, ਸਾਧ ਸੰਗਤ ਦਾ ਮਿਲਾਪ ਤੇ ਸੇਵਾ ਕਰਿਆ ਕਰ।" ਇਸ ਤਰ੍ਹਾਂ ਭਾਈ ਬਹਿਲੋ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਦੀ ਜ਼ਿੰਦਗੀ ਦਾ ਪਾਰ ਉਤਾਰਾ ਕੀਤਾ। ਭਾਈ ਬਹਿਲੋ ਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਜਾ ਡਿੱਗਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।